ਕਿ ਸਿਹਤ ਸੇਵਾਵਾਂ, ਸਿੱਖਿਆ ਸੇਵਾਵਾਂ, ਬੱਚਿਆਂ ਦੇ ਖੇਡਣ ਲਈ ਗਰਾਊਂਡ, ਆਮ ਲੋਕਾਂ ਦੇ ਘੁੰਮਣ ਲਈ ਪਾਰਕ ਤੇ ਇੱਥੋਂ ਤੱਕ ਕਿ ਸ਼ਮਸ਼ਾਨ ਘਾਟ ਆਦਿ ਤੋਂ ਸੱਖਣਾ ਰਿਹਾ ਹੈ।
ਗਰੁੱਪ ਸੀਗੇ, ਉਹਨਾਂ ਸਾਰਿਆਂ ਨੂੰ ਅਸੀਂ ਇੱਥੇ ਪ੍ਰਮੋਟ ਕੀਤਾ, ਕਿਉਂਕਿ ਸਾਡੀਆਂ ਭੈਣਾਂ ਕਈਆਂ ਕੋਲ ਇੰਨਾ ਹੁਨਰ ਹੈ, ਚਾਹੇ ਉਹ ਅਚਾਰ ਬਣਾ ਸਕਦੀਆਂ, ਚਾਹੇ ਫੁਲਕਾਰੀ ਕੱਢ ਸਕਦੀਆਂ ਜਾਂ ਜੋ ਵੀ ਉਹਨਾਂ ਦੀ ਮਹਾਰਤ ਹੈ, ਉਹਨਾਂ ਨੂੰ ਅਸੀਂ ਪ੍ਰਮੋਟ ਕਰਦੇ ਹਾਂ। ਅਸੀਂ ਸਭ ਤੋਂ ਪਹਿਲਾਂ ਰਿਵਾਲਵਿੰਗ ਫੰਡ ਦਿੰਦੇ ਹਾਂ, ਫਿਰ ਅਸੀਂ ਇਦਾਂ ਹੀ ਪਹਿਲਾਂ ਪੰਦਰਾਂ ਹਜ਼ਾਰ, ਫਿਰ ਪੰਤਾਲੀ ਹਜ਼ਾਰ, ਇਦਾਂ ਕਰਕੇ ਅਸੀਂ ਤਾਂ ਆਪਣੇ ਜਿਹੜੇ ਸਾਡੇ ਸੈਲਫ ਹੈਲਪ ਗਰੁੱਪ ਨੇ ਉਹਨਾਂ ਨੂੰ ਅਸੀਂ ਜਿਹੜਾ ਉੱਪਰ ਚੱਕ ਸਕਦੇ ਹਾਂ। ਇਹਦੇ ਵਿੱਚ ਅਸੀਂ ਦਸ ਤੋਂ ਪੰਦਰਾਂ ਲੇਡੀਜ਼ ਜਿਹੜੀਆਂ ਉਹਨਾਂ ਨੂੰ ਇੱਕ ਗਰੁੱਪ ਬਣਾਉਂਦੇ ਹਾਂ। ਸੋ ਮੈਂ ਹੁਣ ਦੱਸਣਾ ਚਾਹੁੰਦਾ, ਇੱਕ ਹੋਰ ਖੁਸ਼ੀ ਵਾਲੀ ਗੱਲ ਹੈ ਕਿ ਹੁਣ ਕੱਲ੍ਹ ਹੀ ਸਰਕਾਰ ਦੀ ਇੱਕ ਨਵੀਂ ਸਕੀਮ ਹੈ ਕਿ ਸਾਡੇ ਕਿਸਾਨ ਵੀਰਾਂ ਦੇ ਵੀ ਅਸੀਂ ਗਰੁੱਪ ਬਣਾ ਸਕਦੇ ਹਾਂ ਜਿਹੜੇ ਕਿਸਾਨੀ ਨਾਲ ਸੰਬੰਧਿਤ ਹੈ।
ਹੁਣ ਇਹ ਛੋਟੇ ਜਿਹੇ ਪ੍ਰੋਗਰਾਮ ਦਾ ਅੰਤ ਕਰਦੇ ਹੋਏ।
ਇਹ ਜੀ ਪੰਦਰਾਂ ਅਗਸਤ ਦੋ ਹਜ਼ਾਰ ਅਠਾਰਾਂ ਨੂੰ ਸਾਡੇ ਆਨਰੇਬਲ ਜਿਹੜੇ ਜਸਟਿਸ ਨੇ ਰਿਤੂ ਬਾਰੀ ਜੀ, ਉਹਨਾਂ ਵੱਲੋਂ ਇਹ ਪਿੰਡ ਜਿਹੜਾ ਗੋਦ ਲਿਆ ਸੀਗਾ ਤੇ ਉਹਦੇ ਤਹਿਤ ਹੀ ਅਸੀਂ ਇਸ ਪਿੰਡ ਦੇ ਵਿੱਚ ਜਿੰਨੇ ਵੀ ਕੰਮ ਜਿਹੜੇ ਪ੍ਰਾਇਓਰਟੀ ਵਾਲੇ ਸੀ, ਉਹ ਅਸੀਂ ਉਸ ਦਿਨ ਤੋਂ ਹੀ ਇਹ ਜਿਹੜੇ ਇਸ ਪਿੰਡ ਦੇ ਲੋਕਾਂ ਦੇ ਨਾਲ ਅਸੀਂ ਸਲਾਹ ਕਰਕੇ ਤੇ ਉਹਦੇ ਵਿੱਚ ਇਹ ਹੋਇਆ ਕਿ ਜਿਹੜੇ ਜਿਹੜੇ ਵੀ ਸਾਨੂੰ ਪਿੰਡ ਦੇ ਲੋਕਾਂ ਨੇ ਮੇਨ ਕੰਮ ਦੱਸੇ, ਜਿਵੇਂ ਆਹ ਪਾਰਕ 'ਚ ਆਪਾਂ ਖੜ੍ਹੇ ਹਾਂ, ਇੱਥੇ ਪਾਰਕ ਦੀ ਬੜੀ ਜ਼ਰੂਰਤ ਸੀ, ਇੱਥੇ ਸਟੇਡੀਅਮ ਦੀ ਬੜੀ ਜ਼ਰੂਰਤ ਸੀ, ਇਹਨਾਂ ਦੇ ਬਿਲਕੁਲ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ ਸੀਗਾ, ਉਹ ਵੀ ਅਸੀਂ ਚੱਕ ਕੇ ਹੁਣ ਬਾਹਰ ਲੈ ਗਏ ਹਾਂ, ਤੁਹਾਨੂੰ ਮੈਂ ਉਹ ਵੀ ਦਿਖਾ ਰਿਹਾ।
ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ। ਸ਼ਮਸ਼ਾਨ ਘਾਟ,
ਇਹਦੇ ਵਿੱਚ ਤੁਸੀਂ ਦੇਖੋਗੇ ਆ ਫਿਸ਼ ਪੌਂਡ ਆ ਜਾਂ ਜਾਂ ਪੌਂਡ ਕਹਿ ਸਕਦੇ ਆ। ਸੋ ਇੱਦਾਂ ਪਿੰਡ ਦੇ ਵਿੱਚ ਕਾਫੀ ਚੀਜ਼ਾਂ ਦੀ ਜ਼ਰੂਰਤ ਸੀ। ਆਜ਼ਾਦੀ ਤੋਂ ਬਾਅਦ ਇਸ ਪਿੰਡ ਦੇ ਵਿੱਚ ਕੋਈ ਬਿਲਕੁਲ ਮੈਂ ਕਹਿ ਸਕਦਾ ਕਿ ਜ਼ੀਰੋ ਪਰਸੈਂਟ ਇੱਥੇ ਡਿਵੈਲਪਮੈਂਟ ਹੋਈ ਸੀ ਤੇ ਅਸੀਂ ਆ ਇੱਕ ਸਾਲ ਦੇ ਵਿੱਚ ਵਿੱਚ ਹੀ ਮੈਡਮ ਦੀ ਕਿਰਪਾ ਸਦਕਾ ਕਹਿ ਲਓ ਜਾਂ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਦਿਨ ਰਾਤ ਇੱਕ ਕਰਕੇ ਸਾਡੇ ਅੱਜ ਦੀ ਤਰੀਕ ਦੇ ਸੱਤ ਤੋਂ ਅੱਠ ਪ੍ਰੋਜੈਕਟ ਜਿਹੜੇ ਨੇ ਉਹ ਅਸੀਂ ਜਿਹੜੇ ਆ ਮੁਕੰਮਲ ਕਰ ਲਏ ਆ। ਉਹਦਾ ਤੁਸੀਂ ਪ੍ਰਤੱਖ ਦੇਖ ਹੀ ਰਹੇ ਹੋ, ਅਸੀਂ ਜਿਹੜੇ ਪਾਰਕ 'ਚ ਖੜ੍ਹੇ ਹਾਂ। ਅੱਗੇ ਵੀ ਤੁਸੀਂ ਜਾਓਗੇ, ਖੇਡ ਸਟੇਡੀਅਮ ਅਸੀਂ ਬਣਾਇਆ, ਇਹਦੇ ਨਾਲ ਦੀ ਨਾਲ ਹੀ ਅਸੀਂ ਪਲੇ ਗਰਾਊਂਡ ਨਾਲ ਅਸੀਂ ਕੈਟਲ ਸ਼ੈੱਡ ਬਣਾਏ ਨੇ ਜਿਹੜੇ ਇੰਡੀਵਿਜੂਅਲ ਬੈਨੀਫਿਟ ਦਿੱਤੇ ਨੇ ਲੋਕਾਂ ਨੂੰ।
ਪਲੇਗਰਾਊਂਡ, ਕੈਟਲ ਸ਼ੈਡ, ਪੰਚਾਇਤ ਘਰ।
ਸੋ ਇਸੇ ਤਰ੍ਹਾਂ ਹੀ ਇੱਕ ਜਗ੍ਹਾ ਸੀ ਪਿੰਡ ਦੇ ਵਿੱਚ ਹੀ ਬੜੀ ਨੀਵੀਂ ਸੀ, ਉਹਨੂੰ ਵੀ ਅਸੀਂ ਅਰਥ ਫਿਲਿੰਗ ਕਰਕੇ ਉੱਥੇ ਪੰਚਾਇਤ ਘਰ ਬਣਾਤਾ। ਸੋ ਨਟਸ਼ਲ ਗੱਲ ਇਹ ਆ ਕਿ ਅਸੀਂ ਜਿੰਨੇ ਵੀ ਇੱਥੇ ਪਿੰਡ ਦੇ ਕੰਮ ਜਿਹੜੇ ਸੋਚੇ ਸੀਗੇ ਉਹ ਸਾਰੇ ਅਸੀਂ ਅੱਜ ਦੀ ਤਰੀਕ ਵਿੱਚ ਮੁਕੰਮਲ ਕਰਵਾਤੇ ਨੇ। ਅਤੇ ਅੱਜ ਹੁਣ ਜਦੋਂ ਸਾਡੇ ਮੈਮ ਰਾਣਾ ਜੀ ਆਏ ਨੇ ਇੱਥੇ, ਅਤੇ ਅੱਜ ਵੀ ਅਸੀਂ ਲੋਕਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਕਿ ਹੋਰ ਵੀ ਤੁਹਾਡੇ ਜਿੰਨੇ ਕੰਮ ਨੇ ਉਹ ਤੁਸੀਂ ਸਾਡੇ ਕੋਲ ਆਓ, ਅਸੀਂ ਨਰੇਗਾ ਦੇ ਤਹਿਤ ਜਿੰਨੇ ਵੀ ਤੁਹਾਡੇ ਕੰਮ ਨੇ ਉਹ ਸਾਰੇ ਪਹਿਲ ਦੇ ਆਧਾਰ 'ਤੇ ਜਿਹੜੇ ਉਹ ਉਸ ਪਿੰਡ 'ਤੇ ਕਰਾਂਗੇ।
ਅਗਸਤ ਤ- ਦੋ ਹਜ਼ਾਰ ਅਠਾਰਾਂ ਤੋਂ ਗੋਦ ਲਿਆ ਰੀਤੂ ਬਰੀ ਅ, ਜੱਜ ਸਾਹਿਬ ਨੇ, ਅ, ਪੰਜਾਬ ਹਰਿਆਣਾ ਹਾਈ ਕੋਰਟ ਚੰਡੀਗੜ੍ਹ।
ਤੇ ਬਹੁਤ ਵਧੀਆ ਕੰਮ ਚੱਲ ਰਿਹਾ। ਮੈਂ ਆਪਣੇ ਸੰ- ਤ- ਸਮੂਹ ਪੰਚਾਇਤ ਵੱਲੋਂ ਇਹਨੂੰ ਗਾਂਹ ਵਧੂ ਸਹਿਯੋਗ ਦੇ ਰਿਹਾ। ਬਾਕੀ ਉਹ ਜੋ ਅੱਜ ਜੱਜ ਸਾਹਿਬ ਆ- ਆਏ ਸੀਗੇ, ਬਹੁਤ ਵਧੀਆ ਕੰਮ ਦੇਖ ਕੇ ਗਏ ਨੇ। ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਸਾਰੇ ਅਫਸਰ ਸਾਹਿਬਾਨਾਂ ਦਾ।
ਕਿੰਨੇ ਕਿੰਨੇ ਕੁ ਪੈਸੇ ਜਿਹੜੇ ਹੁਣ ਤੁਹਾਨੂੰ ਇਸ ਤੇ ਮਨਜ਼ੂਰ ਹੋ ਚੁੱਕੇ ਨੇ ਇਸ ਪਿੰਡ?
ਇਸ ਪਿੰਡ ਦੇ ਉੱਤੇ ਘੱਟੋ ਘੱਟ ਵੀ ਕੋਈ ਚਾਲੀ ਪੰਤਾਲੀ ਲੱਖ ਤੋਂ ਵੱਧ ਹੀ ਖਰਚਾ ਜਿਹੜਾ ਇਹਨਾਂ ਨੇ ਕਰ ਦਿੱਤਾ ਜੇ। ਤੇ
ਗਾਂਹ ਜਿਹੜੇ ਉਹ ਨਵੇਂ ਪ੍ਰੋਜੈਕਟ ਜਿਹੜੇ ਉਹ ਕਿਹੜੇ ਆ ਰਹੇ ਨੇ, ਕਿਹੜੇ ਕਿਹੜੇ?
ਨਵੇਂ ਪ੍ਰੋਜੈਕਟ ਇਹਦੇ ਵਿੱਚ ਆਪਣੇ ਆਂਗਣਵਾੜੀ ਸੈਂਟਰ ਆ, ਫਿਰ ਪੰਚਾਇਤ ਭਵਨ ਤੋਂ ਹੋ ਗਿਆ ਤਿਆਰ, ਆਪਣੇ ਰਾਜੀਵ ਗਾਂਧੀ ਭਵਨ ਹੈ, ਇਸ ਤਰ੍ਹਾਂ ਦੇ ਹੋਰ ਜਿੰਮ ਵੀ ਹੈਗੇ ਨੇ ਜਿਹਦੇ ਵਿੱਚ ਹੋਰ ਕੰਮ ਚੱਲ ਰਹੇ ਨੇ ਜਿਹੜੇ ਕਿ ਗਾਂਹ ਆਉਣ ਵਾਲੀ ਸਕੀਮ 'ਚ ਹੈਗੇ ਨੇ।